ਤੇ ਲਓ ਜੀ, ਤੁਹਾਨੂੰ ਦਿਖਾਈਏ ਨੂਰਮਹਿਲ ਦੀ ਛਿੰਝ। ਤੇ ਇੱਥੇ ਜਿਹੜੀ ਝੰਡੀ ਹੁੰਦੀ, ਰਸਮ ਹੁੰਦੀ ਹੈ, ਇਹ ਹੋਆ ਜੀ। ਆਹ ਚੱਕੋ ਜੀ ਬੈਂਡ ਵਾਲੇ। ਬੈਂਡ ਵਾਲੇ ਦੇਖ ਕੇ ਸੱਚ ਕਿੱਦਾਂ ਗਿਆ ਨਾ, ਐਨਕਾਂ ਉਨਕਾਂ ਲਾਈਆਂ, ਕੀ ਬਾਤ ਹੈ। ਕੀ ਬਾਤ ਹੈ ਜੀ, ਕੀ ਬਾਤ। ਤੇ ਇਹ ਲੱਗਣੀਆਂ ਅੱਜ ਵਾਹਵਾ ਰੌਣਕਾਂ ਇੱਥੇ। ਅਵਤਾਰ ਚੰਦ, ਕੋਈ ਖਾ ਪੀ ਆਈਏ ਜਦ ਤੱਕ ਆਪਾਂ।
ਹੋ ਗਿਆ ਸ਼ੁਰੂ। ਹਾਂਜੀ, ਚਲੋ ਜੀ, ਚਲੋ।
ਚਲੀਏ ਜਦ ਤੱਕ ਪਕੌੜੇ ਪਕੌੜੇ ਲੱਭ ਕੇ ਆਈਏ ਕਿਤੇ।
ਨਹੀਂ, ਇੱਥੇ ਪਕੌੜਿਆਂ ਵਾਲਾ ਕੋਈ।
ਉਹ ਅੱਗੇ ਜਾਣਾ ਪੈਣਾ ਪਰ ਉਧਰ।
ਆ ਜਾਓ।
ਤੇ ਇਧਰ ਸਾਡੇ ਭਾਜੀ ਰਾਜਾ ਮਿਸਰ ਉਹਨਾਂ ਦਾ ਪੰਪ। ਤੇ ਇੱਥੇ ਅੱਜ ਲੱਭਣਾ ਨਹੀਂ ਬੰਦਾ, ਵੀਆਈਪੀ ਬੰਦਾ ਅੱਜ ਕੋਈ ਨਹੀਂ ਲੱਭਣਾ ਸਾਡਾ। ਤੇ ਆਓ ਹੁਣ ਤੁਹਾਨੂੰ ਦਿਖਾਉਣੇ ਆ ਬਾਜ਼ਾਰ, ਜਿੱਥੇ ਜਲੇਬੀਆਂ ਜਲੂਬੀਆਂ ਨਿਕਲਦੀਆਂ ਪਈਆਂ, ਪਕੌੜੇ ਪਕੌੜੇ ਨਿਕਲਦੇ ਪਏ ਆ। ਤੇ ਬਾਅਦ 'ਚ ਸ਼ਾਮ ਨੂੰ ਅੱਜ ਦਿਖਾਵਾਂਗੇ ਤੁਹਾਨੂੰ ਛਿੰਝ ਮੇਲਾ। ਤੇ ਆਹ ਦੇਖੋ ਇਧਰਲੇ ਪਾਸੇ ਗਰਾਊਂਡ ਕਿੰਨੀ ਸੋਹਣੀ ਬਣਾਈ ਹੋਈ ਆ।
ਜਾਂ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੈ, ਸਿਰਫ ਉਹ ਬੈਠ ਸਕਦੇ ਆ,
ਕਿਆ ਬਾਤ ਹੈ ਭਾਜੀ।
ਬਾਕੀ ਜਿਹੜੇ ਸਤਿਕਾਰਯੋਗ
ਲਓ ਜੀ, ਨੂਰਮਹਿਲ ਦੀ ਛਿੰਝ ਘੱਟ ਹੁੰਦੀ ਆ ਤੇ ਫੈਸਟੀਵਲ ਜ਼ਿਆਦਾ ਹੁੰਦਾ ਇਹ। ਕਿਉਂ ਭਾਜੀ ਅਵਤਾਰ?
ਬਿਲਕੁਲ ਸਜਿਆ ਪਿਆ ਪੂਰਾ।
ਤੇ ਸਜਿਆ ਪਿਆ ਹੁੰਦਾ ਪੂਰਾ ਦਾ ਪੂਰਾ ਨੂਰਮਹਿਲ, ਜਲੇਬੀਆਂ, ਪਕੌੜੇ।
ਸਾਈਡ ਤੇ ਕਰ ਦਿਓ ਜੀ।
ਤੇ ਇੱਥੇ ਅੱਜ ਤਵੀਆਂ ਦਾ ਮੁਕਾਬਲਾ ਵੀ ਅੱਜ ਹੈ ਨਾ?
ਕੱਲ ਕੱਲ ਕੱਲ
ਕੱਲ੍ਹ ਨੂੰ ਆ? ਅੱਛਾ, ਤਵੀਆਂ ਦੇ ਮੁਕਾਬਲੇ ਕੱਲ੍ਹ ਨੂੰ ਆ।
ਅੱਜ ਛਿੰਝ ਆ ਘੋਲਾਂ।
ਪੁੱਜ ਗਏ ਨੇ
ਅੱਜ ਸਿਰਫ ਇਕੱਲੇ ਘੋਲ ਨੇ।
ਜੀ, ਫਗਵਾੜੇ ਵਾਲੇ ਦਰਸ਼ਨ ਹੋ ਗਏ ਜੀ।
ਕਿਆ ਬਾਤ ਹੈ ਜੀ। ਆਹ ਦੇਖੋ ਤੁਸੀਂ ਸਟਾਲ, ਰੇਹੜੀਆਂ ਲੱਗੀਆਂ ਹੋਈਆਂ ਖਾਣ ਪੀਣ ਵਾਲੀਆਂ।
ਬੈਂਡ ਬਾਜਿਆਂ ਦੇ ਨਾਲ ਸਿੰਘ ਦੀ ਆਮਦ ਹੋ ਰਹੀ ਹੈ।
ਤੇ ਤੁਹਾਨੂੰ ਅੱਜ ਦਿਖਾਉਣੇ ਆ ਇੱਕ ਪੁਰਾਣੀ ਯਾਦ, ਜਦੋਂ ਮੇਲਿਆਂ ਦੇ ਵਿੱਚ ਪਕੌੜੇ ਪਕੂੜੇ ਖਾਂਦੇ ਹੁੰਦੇ। ਕਿਉਂ ਅਵਤਾਰ ਸਿੰਘ?
ਬਿਲਕੁਲ ਬਿਲਕੁਲ।
ਬੜੇ ਸ਼ਾਨੋ ਸ਼ੌਕਤ ਦੇ ਨਾਲ ਸਿੰਘ ਨੂੰ ਲੈ ਕੇ ਆ ਰਹੇ ਨੇ।
ਕਿੰਨੇ ਕੁ ਪਕੌੜੇ ਖਾਦੇ ਅਵਤਾਰ ਤੂੰ ਵੀ? ਅਵਤਾਰ ਸਿੰਘ ਕਹਿੰਦਾ ਮੇਰੀ ਵੀਡੀਓ ਨਾ ਹੀ ਬਣਾਓ।
ਖੂਬਸੂਰਤ ਅੰਦਾਜ਼ ਨੂਰ ਮਹਿਲ ਦਾ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ,
ਵਾਹ ਜੀ ਵਾਹ।
ਮਲਕਾ ਹਿੰਦ ਨੂਰ ਜਹਾਂ,
ਆਹ ਨੇ ਬਾਈ ਹੁਣੇ ਇੱਥੇ ਬਣਾਉਂਦੇ ਪਕੌੜੇ।
ਕਸਬਾ ਨੂਰ ਮਹਿਲ, ਸਾਈਂ ਮੁਹੰਮਦ ਸ਼ਾਹ ਜੀ, ਜਿਨ੍ਹਾਂ ਨੇ ਲੱਖਾਂ ਦੀ ਦਾਤੂ ਦੀ ਯਾਦ ਵਿੱਚ ਇਸ
ਕੀ ਖਾਣਾ ਅਵਤਾਰ ਬੋਲ?
ਜਲੇਬੀ ਥੋੜੀ ਥੋੜੀ, ਚਿਪਸ ਖਾ ਲੈਂਦੇ ਆ,
ਪਾਕ ਮੁਕੱਦਸ ਪਵਿੱਤਰ ਧਰਤੀ ਤੇ ਛਿੰਝ
ਜਲੇਬੀ ਕੇ ਪਕੌੜੇ?
ਪਕੌੜੇ ਵੀ ਥੋੜੇ ਥੋੜੇ।
ਮੇਲਾ ਸ਼ੁਰੂ ਕੀਤਾ।
ਬਾਈ ਸਾਨੂੰ ਥੋੜੇ ਥੋੜੇ ਪਕੌੜੇ ਖਵਾਇਓ।
ਪੰਚਮ ਪਾਤਸ਼ਾਹ ਔਰ ਸੱਤਵੇਂ ਪਾਤਸ਼ਾਹ ਜੀ ਚਰਨ
ਕੀ ਰੇਟ ਰੂਟ ਆ ਭਾਜੀ?
ਸ਼ਹਿਰ ਨੂਰ ਮਹਿਲ, ਜਿਸ
ਕਿੰਨੇ? ਯਾਰ ਕਿਲੋ ਵਾਲੀ ਗੱਲ ਨਹੀਂ ਕਰਨੀ ਸਾਡੇ ਨਾਲ ਤੂੰ, ਸਾਡੇ ਨਾਲ ਹਿਸਾਬ ਨਾਲ ਗੱਲ ਕਰਨੀ ਆ ਵੀ ਹਾਂ ਵੀ ਜਿਹੜੇ ਖਾ ਹੋਣ ਚੁੱਕੇ ਹੋਣ ਤੁਹਾਡੇ ਕੋਲ।
ਵਲੀਆਂ ਨੇ ਪੂਰੇ ਵਰਲਡ ਵਿੱਚ ਨਾਂ ਹੈ
ਪਾਈਆ ਕੁ ਦੇ ਦੇ
ਭਾਈ ਆ ਥੋੜੇ ਥੋੜੇ ਮਿਕਸਚਰ ਕਰਦੇ ਥੋੜੇ ਜਿਹੇ।
ਨੂਰ ਮਹਿਲ ਦੀ ਛਿੰਝ ਦਾ। ਨੂਰ ਮਹਿਲ ਇਲਾਕੇ ਦੀ ਸਭ ਤੋਂ ਵੱਡੀ ਛਿੰਝ, ਉਹਦੇ ਅੱਜ ਦੇ ਮੇਨ ਮੇਜਰ ਪੜਾਅ ਆਖਰੀ, ਜਿਸ ਦੇ ਵਿੱਚ 14 ਪਟਕੇ ਬਹੁਤ ਉੱਚ ਕੋਟੀ ਦੇ।
ਪਾਈ ਥੋੜੇ ਚਿਪਸ ਥੋੜੇ ਜਿਹੇ ਉਹ।
ਉਹ ਯਾਰ ਸਾਰੇ ਜਿੰਨੇ ਬੰਦੇ ਇੱਥੇ ਸਾਰੇ ਨੇ ਇੱਧਰ ਨੰਗੇ ਰੱਖੇ ਹੋਏ ਆ ਤੇ ਕੋਈ ਕੱਪੜਾ ਕੁਪੜਾ ਨਹੀਂ ਪਾਉਂਦੇ?
ਨਹੀਂ ਭਾਈ, ਤਾਂ ਹੀ ਵਿਕਣੇ ਆ।
ਅੱਛਾ, ਮੰਨ ਲਓ ਜੇ ਤੇ ਕੱਪੜਾ ਪਾ ਤਾਂ ਵਿਕਣੇ ਨਹੀਂ।
ਮੇਰੇ ਕੋਲ ਨੂਰਮਹਿਲ ਦਾ ਪੂਰਾ ਇਤਿਹਾਸ ਹੈ ਚਾਚਾ।
ਵਧੀਆ ਕੱਪੜੇ ਬਣਾ।
ਅੱਛਾ, ਮੰਨ ਲਓ ਕੱਪੜਾ ਪਾ ਤਾਂ ਦਿਖਣੇ ਨਹੀਂ, ਜੇ ਦਿਖੇ ਨਾ ਤਾਂ ਵਿਕਣੇ ਨਹੀਂ।
ਵੀ ਮੰਨ ਲਓ ਜਿਹੜੇ ਧੂੜ ਮਿੱਟੀ ਉੱਡਦੇ ਆ, ਇਸ ਤੱਕ ਸਾਡਾ ਕਹਿਣ ਦਾ ਭਾਵ ਵੀ ਧੂੜ ਮਿੱਟੀ ਨਾ ਪਵੇ ਉੱਤੇ।
ਹਾਂ, ਨਹੀਂ ਉਹ ਗੱਲ ਤਾਂ ਵਧੀਆ ਰੋਟੀ।
ਮਿਰਜ਼ਾ ਗਿਆਸ ਬੇਗ ਜੀ ਇੱਥੋਂ ਲੰਘੇ ਸਨ
ਪਲਾਸਟਿਕ ਦਾ ਲਿਫਾਫਾ ਪਾ ਸਕਦੇ ਦਿਸਣ ਵਾਲਾ।
ਹਾਂਜੀ ਹਾਂਜੀ।
ਜਿਹਦੀ ਬੇਟੀ ਨੂਰ
ਬਾਈ ਕਹਿੰਦਾ ਜੇ ਬਾਈ ਕੱਪੜੇ ਪਾਤਾ ਤਾਂ ਫਿਰ ਪਕੌੜਾ ਵਿਕਣਾ ਨਹੀਂ।
ਨੂਰਮਹਿਲ ਸ਼ਹਿਰ ਦਾ ਨਾਂ ਕੋਟ ਕਹਿਲੂਰ ਤੋਂ ਨੂਰਮਹਿਲ ਪਿਆ।
ਕਿਆ ਬਾਤ ਹੈ। ਚਲੋ ਜੀ, ਹੁਣ ਪਕੌੜੇ ਬਾਈ ਹੁਣ ਟੇਸਟ ਕਰਦੇ ਹਾਂ ਤੇ ਉਦੋਂ ਬਾਅਦ ਵਿੱਚ ਫਿਰ ਬਾਕੀ ਹੋਰ ਚੀਜ਼ਾਂ ਕਰਦੇ ਹਾਂ ਜੀ।
ਬਾਰੇ ਪੂਰੀ ਖੋਜ ਕਰਕੇ ਹੀ ਆਪਾਂ ਬੋਲਣਾ ਸ਼ੁਰੂ ਕੀਤਾ ਸੀ। ਕੋਟ ਕਹਿਲੂਰ ਤੋਂ ਨੂਰਮਹਿਲ ਤੱਕ ਦਾ ਸਫ਼ਰ ਸਦੀਆਂ ਲੱਗ ਗਈਆਂ।
ਆ ਬਾਬਾ ਜੀ ਆ ਗਏ ਆ। ਬਾਬਾ ਜੀ ਛਿੰਝ
ਹਾਂ ਬਾਬਾ,
ਇਸ ਛਿੰਝ ਨੂੰ ਵੀ
ਆਓ ਤੇ ਵਧਾਈਆਂ ਦੇ ਪਹਿਲਾਂ ਛਿੰਝ ਦੀਆਂ।
ਸਦੀ ਤੋਂ ਉੱਪਰ ਸਮਾਂ ਹੋ ਗਿਆ,
ਤੈਨੂੰ ਦੇਵਾਂਗੇ, ਤੈਨੂੰ ਦੇਵਾਂਗੇ, ਕੈਮਰੇ 'ਚ ਦੇ
ਉਹ ਇਧਰ ਪਹਿਲਾਂ ਤੂੰ ਵਧਾਈਆਂ ਤਾਂ ਦੇ।
ਸਾਲ ਹੋ ਗਏ ਛਿੰਝ ਨੂੰ ਪੈਂਦਿਆਂ ਪੂਰੇ ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ,
ਵਧਾਈਆਂ ਸਾਰੀ ਸੰਗਤ ਨੂੰ।
ਇਹ ਕੈਮਰੇ ਤੋਂ ਬਹੁਤ ਦੂਰ ਭੱਜਦੇ ਬਈ।
ਇਲਾਕੇ ਦੇ ਭਲੇ ਵਾਸਤੇ, ਨਗਰ ਖੇੜੇ ਦੇ ਭਲੇ ਵਾਸਤੇ। ਇਸ ਟਾਈਮ ਸਾਹਮਣੇ
ਬਈ ਕਾਹਦੇ ਅਖਬਾਰ 'ਚ ਪਾ ਕੇ ਦਿੰਦੇ, ਕਾਹ 'ਚ ਪਾ ਕੇ ਦਿੰਦੇ ਹੋ?
ਅਖਬਾਰ 'ਚ ਹੀ ਖਾਣੇ ਆ ਅਸੀਂ।
ਨਵੀਂ ਵਿਆਹੀ ਦੁਲਹਨ ਸਜਾ ਕੇ ਲਿਆਂਦਾ ਗਿਆ ਬੁਲਟ ਮੋਟਰਸਾਈਕਲ।
ਅਖਬਾਰ 'ਚ, ਕਿਆ ਬਾਤ ਹੈ। ਤੇ ਚਟਨੀ ਕਿਵੇਂ ਪਾਉਂਦੇ ਫਿਰ ਉੱਪਰ?
ਪਰਿਵਾਰ ਸਰਦਾਰ ਮੱਖਣ ਸਿੰਘ ਜੀ ਪਹਿਲਵਾਨ ਯੂਕੇ,
ਆਹ ਲਓ ਜੀ, ਆਹ ਚੈੱਕ ਕਰੋ।
ਦਿਖਾ ਲੈ ਮਾੜੇ।
ਜਿਨ੍ਹਾਂ ਨੇ ਆਪਣੇ
ਨਹੀਂ ਬਈ, ਖਾਣੇ ਖਾਣੇ ਹੀ ਅਸੀਂ, ਖਾਣੇ ਹੀ ਆ, ਫਿਰ ਖਾਣੇ ਹੀ ਆ।
ਦੀ ਯਾਦ ਵਿੱਚ ਅੱਜ ਇਹ ਮੋਟਰਸਾਈਕਲ ਦੇਣਾ।
ਇੱਧਰ ਆ ਜਾਓ।
ਹਾਂਜੀ,
ਮੋਟਰਸਾਈਕਲ ਅੱਜ ਕੌਣ
ਲਓ ਜੀ। ਤੇ ਬਾਈ ਚਟਨੀ ਵਗੈਰਾ
ਕੌਣ ਇਹਦੀ ਚਾਬੀ
ਉਹ ਕਰਾਰੀ ਕਰਾਰੀ ਵਾਲੀ ਹੈ ਨਹੀਂ?
ਕਰਕੇ ਉੱਤੇ ਸਵਾਰੀ ਕਰਦਾ ਵਕਤ ਦੀਆਂ ਗੱਲਾਂ।
ਕਰਾਰੀ ਵਾਲੀ ਦੇ ਯਾਰ।
ਸਾਡੇ ਬਾਬਾ ਨਿਰਮਲ ਸ਼ਾਹ ਜੀ, ਬਾਬਾ ਨਿੰਮੇ
ਰੰਗ ਦੇਖ, ਰੰਗ ਭਾਜੀ ਇਹਦਾ
ਆਹੋ,
ਐ
ਸਾਡੇ ਸਰਕਾਰ ਸਾਈਂ ਲੋਕ
ਕਿਆ ਬਾਤ ਹੈ ਭਾਜੀ।
ਬਹੁਤ ਵਧੀਆ ਬਣੇ ਪਏ ਆ।
ਉਹ ਵੀ ਨਾਲ ਆਏ ਨੇ ਜੀ। ਐ welcome.
ਤੇ ਚਲੋ ਹੁਣ ਟਰਾਈ ਕਰੀਏ ਆਪਾਂ ਪਕੌੜਿਆਂ ਦੀ। ਆ ਇਧਰੋਂ ਪਕੌੜਾ ਚੈੱਕ ਕਰੀਏ ਪਹਿਲਾਂ ਤਾਂ।
ਲੈ ਮੈਂ ਬਣਾ।
ਇਹ ਮੇਲੇ ਦੇ ਅਸਲ ਦੇ ਵਿੱਚ ਗੱਲ ਇਹ ਆ ਵੀ ਮੇਲੇ ਦੇ ਪਕੌੜੇ ਖਾਦੇ ਨੂੰ ਬੜੀ ਦੇਰ ਹੋ ਗਈ।
ਪਿਆਰ ਸ਼ਾਹ ਜੀ
ਲਗਭਗ ਛੋਟੇ ਛੋਟੇ ਹੁੰਦੇ ਜਦੋਂ ਮੇਲਿਆਂ ਦੇ ਵਿੱਚ ਜਾ ਕੇ ਪਕੌੜੇ ਖਾਂਦੇ ਸੀ। ਤੇ ਅੱਛਾ, ਇਹ ਜਿਹੜੀ ਨਾ ਆਹ ਦਿਖਾ ਮੈਨੂੰ, ਇਹ ਅਖਬਾਰ ਦੇ ਉੱਤੇ ਪਾਏ ਹੁੰਦੇ ਸੀਗੇ ਤੇ ਇਹਦੇ ਉੱਤੇ ਚਟਨੀ ਪਾਈ ਹੁੰਦੀ ਸੀਗੀ, ਤੇ ਅੱਧੀ ਕੁ ਅਖਬਾਰ ਇੱਧਰੋਂ ਗਲ ਗੁਲ ਜਾਂਦੀ ਹੁੰਦੀ ਚਟਨੀ ਦੇ ਨਾਲ, ਤੇ ਪਕੌੜੇ ਖਾਣ ਦਾ ਸਵਾਦ ਹੀ ਵੱਖਰਾ ਹੁੰਦਾ ਸੀ ਉਹਦੇ ਵਿੱਚ। ਤੇ ਚਲੋ ਹੁਣ ਆਪਾਂ ਕਰਦੇ ਟੇਸਟ। ਭਾਈ ਚਟਨੀ ਦਿਓ ਯਾਰ।
ਸਾਡੇ ਦਰਮਿਆਨ ਪਹੁੰਚ ਰਹੇ।
ਓਹੋ,
ਇਹਦੇ ਥੱਲੇ ਆ ਰੱਖਿਓ ਆ।
ਆ ਗਰਮ ਜ਼ਿਆਦੀ ਆ।
ਇਹ ਮੈਂ ਚਟਨੀ ਪਾਉਣ ਲੱਗ ਪਏ।
ਕਿਆ ਬਾਤ ਹੈ ਭਾਜੀ। ਤੇ ਬਾਈ ਕਹਿੰਦਾ ਲੈ ਤੁਹਾਨੂੰ ਫੀਲਿੰਗ ਉਹੀ ਦੇਣੀ ਆ ਜਿਹੜੀ ਪੁਰਾਣੇ ਸਮੇਂ ਵਾਲੀ ਆ। ਆਹ ਚੱਕ ਤਾਂ,
1,11,000 ਦੀ ਜਿਹੜੀ ਦੂਜੀ ਝੰਡੀ ਹੈ,
ਵਾਹ ਜੀ ਵਾਹ। ਆਹ ਲਓ ਜੀ, ਚੈੱਕ ਕਰੋ ਜਰਾ, ਨਾਲ ਹੀ ਚਟਨੀ ਆ ਗਈ ਨਾ ਉੱਤੇ ਸਾਰੀ। ਕਿਆ ਬਾਤ ਹੈ ਭਾਜੀ।
1,11,111 ਦੀ ਝੰਡੀ। ਪਰਿਵਾਰ ਨਵਾਂ ਪਿੰਡ ਸ਼ੌਕੀਆਂ
ਓਹ,
ਵਰਮਾ ਪਰਿਵਾਰ
ਕਮਾਲ ਦਾ ਯਾਰ ਫਲੇਵਰ ਆ, ਬਹੁਤ ਵਧੀਆ।
ਇੱਕ ਸ਼ਾਨਦਾਰ ਪਟਕਾ ਦੂਜੀ ਪਟਕਾ
ਆ ਮੈਨੂੰ ਦੇ ਦਿਓ, ਕਿਉਂਕਿ ਜਦ ਤੱਕ ਆਪਾਂ ਹੋਰ ਪਾਸੇ ਵੀ ਜਾਣਾ। ਇਹ ਕਰੋ ਟੇਸਟ ਭਾਜੀ।
111,111।
ਦੇਖਣ ਤੇ ਪਤਾ ਲੱਗਦਾ।
ਪਹਿਲੀ ਝੰਡੀ
ਹਾਂ ਯਾਰ, ਇਹ ਪਕੌੜੇ ਨਾ ਇਹਨਾਂ ਦੇ ਘਰਾਂ 'ਚ ਨਹੀਂ ਬਣਦੇ ਨਾ।
ਦੇਖੋ ਆਪੇ ਕਰਾ ਰਹੇ ਆ। ਬਹੁਤ ਟੌਪ ਦੇ ਭਾਜੀ ਪਕੌੜੇ,
ਮੋਟਰਸਾਈਕਲ। ਮੈਂ ਪਿੱਛੇ ਜੇ ਲੈਣ ਗਿਆ ਸੀ, 2.25 ਲੱਖ ਰੁਪਏ ਦਾ ਇਸ ਟਾਈਮ ਐਨਫੀਲਡ ਮੋਟਰਸਾਈਕਲ ਹੈ ਅੱਜ ਦੀ ਤਰੀਕ 'ਚ।
ਐਨ ਬੁੱਲ ਲੂੰਦੇ ਆ।
ਤਾੜੀ ਮਾਰੋ ਉਸ ਪਰਿਵਾਰ ਵਾਸਤੇ, ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਸੌ ਸੌ ਸੁੱਖਾਂ ਸੁੱਖਦੇ ਨੇ, ਜਦੋਂ ਸੁੱਖਣਾ ਪੂਰੀਆਂ ਹੁੰਦੀਆਂ। ਬੇਨਤੀ ਹੈ ਜੀ ਬੈਰੀਕੇਡ ਵਾਲੇ ਵੀਰਾਂ
ਹਾਂਜੀ, ਕੀ ਖਾਣਾ?
ਜਲੇਬੀ,
ਨੂੰ,
ਕੀ
ਜਲੇਬੀ,
ਬੈਰੀਕੇਡ ਲਾ ਦਿਓ ਜਿੱਥੋਂ ਕੋਈ ਖਿਸਕਿਆ।
ਜਲੇਬੀ?
ਕਿਹੜੀ ਖਾਣੀ ਹੈ, ਮਿੱਠੀ ਕਿ ਤੱਤੀ ਕਰਾਰੀ?
ਕਰਾਰੀ ਮਿਰਚੀ ਜਲੇਬੀ ਖਾਣੀ ਹੈ ਤੁਸੀਂ?
ਸ਼ੂਗਰ ਫ੍ਰੀ ਜਲੇਬੀ।
Sugar free.
ਲੈ ਬਾਈ, ਸ਼ੂਗਰ ਫ੍ਰੀ ਜਲੇਬੀ ਬਣਾਉਣ ਵਾਲੀ ਜੀ।
ਹੁਣ ਇਲਾਕੇ ਦੀਆਂ ਨਾਮਵਰ ਹਸਤੀਆਂ ਨੇ ਪੁੱਜਣਾ
ਚੱਲ ਲਓ, ਹੁਣ ਵਾਰੀ ਆ ਗਈ ਸ਼ੂਗਰ ਫ੍ਰੀ ਜਲੇਬੀਆਂ ਦੀ। ਨਰਿੰਦਰ ਭੰਡਾਰੀ ਦੀ ਡਿਮਾਂਡ ਆ ਸ਼ੂਗਰ ਫ੍ਰੀ ਦੀ।
ਅੱਜ ਪਿੰਡ ਦੇ ਸ਼੍ਰੀ ਚੇਤਨ ਸੇਖੜੀ ਜੀ, ਸ਼੍ਰੀ ਅਰਜਨ ਮਹਿਮੀ ਜੀ NRI member,
ਆ ਗਿਆ ਗਰਮ ਗਰਮ ਭਾਜੀ।
Sekhri member,
ਲਓ ਜੀ, ਇਹਦੇ ਬਾਈ ਹੁਣੀ ਨਾਲ ਨਾਲ ਹੀ ਗਰਮ ਜਲੇਬੀਆਂ ਕੱਢ ਦਿੰਦੇ ਤੇ ਨਾਲ ਹੀ ਕਰ ਦਿੰਦੇ ਆ।
Shri Manish Sekhri member, Lal Singh Lali UK ਵਾਲੇ ਬਹੁਤ ਪਿਆਰੇ ਮਿੱਤਰ ਹੈ, ਸ਼੍ਰੀ
ਹਾਂ ਬੀਬੀ, jalebi ਖਾਣੀ ਆ? ਤੇ ਆ ਜਾ ਹੁਣ ਜਲੇਬੀ ਖਾ ਲਾ ਨਾ। ਲੈ ਬਾਈ ਜਲੇਬੀਆਂ ਬੀਬੀਆਂ ਨੂੰ ਵੀ ਪਾਈ ਜਲੇਬੀਆਂ ਖਵਾ ਯਾਰ।
ਮੈਂਬਰ
ਐ ਥੋੜੀ ਬੀਬੀ ਫਿਰ
ਸਰਦਾਰ ਨਵਦੀਪ ਸਿੰਘ ਗਰੇਵਾਲ ਤਰੀਕੇ ਵਾਲੇ,
ਆਹ ਸਪੈਸ਼ਲ ਬਰੀਕ ਜਲੇਬੀ ਕੱਢ ਕੇ ਦਿੱਤੀ, ਵਧੀਆ
ਗਰਮ ਵਾਲੀ।
ਸ਼੍ਰੀ ਭੁਪਿੰਦਰ ਸਿੰਘ ਜੀ, ਸ਼੍ਰੀ
ਆ, ਵਧੀਆ ਸਪੈਸ਼ਲ ਬਰੀਕ।
ਓਕੇ, ਕੀ ਬਾਤ ਆ। ਇੱਧਰ ਬੀਬੀਆਂ ਨੂੰ ਪਜਾ ਦਿਓ
ਭੁਪਿੰਦਰ ਸਿੰਘ ਸੇਖੜੀ,
ਇਹ ਮੈਂ ਦੇਣਾ।
ਜਲੇਬੀਆਂ ਪਾਈ ਯਾਰ।
ਸ਼੍ਰੀ ਜਤਿੰਦਰ ਕੁਮਾਰ ਜੀ ਸੇਖੜੀ, ਸ਼੍ਰੀ ਪ੍ਰਹਲਾਦ ਸ਼ਰਮਾ ਜੀ, ਸ਼੍ਰੀ ਰੋਹਿਤ ਮਿਸਰ ਜੀ, ਸਰਦਾਰ ਜਸਵੀਰ ਸਿੰਘ ਜੀ ਮੈਂਬਰ,
ਆ ਲੈ ਬਾਈ ਪੰਡਾਲ ਸਾਹਿਬ ਫੜੋ,
ਆ ਲੈ ਵੀ ਬੱਲਾ ਹੁਣ ਦੱਸ ਕਿੱਦਾਂ ਆ।
ਸ਼੍ਰੀ ਵਿਵੇਕ ਕੁਮਾਰ ਜੀ ਮੈਂਬਰ ਔਰ ਮਾਨਯੋਗ ਸ਼੍ਰੀ
ਨਾ ਰੇ ਬੇ
ਦੇ ਤੇ ਪੈਸੇ।
ਹੈ ਨਹੀਂ, ਮੈਂ ਤੁਹਾਨੂੰ ਦਿੱਤੇ ਆ ਜਿਹੜੇ
ਮਨੀਸ਼ ਨਈਅਰ ਜੀ ਮੈਂਬਰ ਸਾਹਿਬ।
ਹਾਂ ਵੀ ਕਿਵੇਂ
ਇਹ ਸਾਡੇ ਕਮੇਟੀ ਮੈਂਬਰ ਸਤਰਕ ਹੋ ਜਾਓ ਜੀ।
ਬਹੁਤ ਟੇਸਟ ਆ ਭਾਜੀ
ਘੈਂਟ ਪੂਰੀਆਂ
ਹੁਣ ਇਮਤਿਹਾਨ ਦੀ ਘੜੀ ਹੈ ਆਪਣੀ ਸਾਰਿਆਂ ਦੀ,
ਪੂਰੀਆਂ। ਛਿੰਝ ਮੇਲਾ ਪਰਮਾਤਮਾ ਇੱਦਾਂ ਲਿਆਉਂਦਾ ਰਵੇ, ਇੱਦਾਂ ਜਲੇਬੀਆਂ ਖਾਂਦੇ ਰਹੀਏ ਗਰਮ।
ਇਹ ਜਲੇਬੀਆਂ ਖਾ
ਫ੍ਰੀ ਚ ਜਲੇਬੀਆਂ ਖਾਂਦੇ ਰਹੀਏ।
ਮੱਲਾਂ ਨੇ ਘੁਲਣਾ ਤੇ ਅਸੀਂ ਪ੍ਰਬੰਧ ਕਰਨਾ।
ਪੰਡਾਲ ਸਾਹਿਬ ਤੱਤੀ ਬਹੁਤ ਆ।
ਤੱਤੀ ਦਾ
ਕੀ ਕਹਿ ਰਿਹਾ ਤੂੰ ਮਤਲਬ?
ਦੇਖਿਓ।
ਭਾਈ ਨਾਂ ਲਓ ਪਿੱਛੇ ਕੀ ਆ
ਆ ਹੁਣ ਪਟਕੇ ਜ਼ਿਆਦਾ ਨੇ,
ਨਹੀਂ, ਜਲੇਬੀ ਵੀ ਤਾਂ ਤੱਤਾ ਹੀ ਤਾਂ ਹੈ।
ਭਾਈ? ਫਿਰ ਨਾ ਪੰਡਾਲ ਸਾਹਿਬ ਕਹੋ ਵੀ ਨਾਮ ਲੈਣਾ ਚਾਹੀਦਾ ਆ।
3:30 ਵਜੇ ਪਹਿਲਾ ਪਟਕਾ ਬੁਲਾ ਲੈਣਾ ਆਪਾਂ।
ਠੀਕ ਆ, ਪੱਤਰਕਾਰ ਹੋ ਤੁਸੀਂ।
ਰੰਧਾਵਾ ਸਾਹਿਬ ਦਾ thank you, ਜਿਨ੍ਹਾਂ ਨੇ ਸਾਨੂੰ ਜਲੇਬੀਆਂ ਖਵਾਈਆਂ।
ਨਹੀਂ, ਇਹ ਅਵਤਾਰ ਚੰਦ ਦਾ thank you ਕਹੋ ਜੀ,
ਉਹ ਤਾਂ ਚੰਦ ਭਾਈ ਦਾ ਵੀ thank you.
ਉਹ ਖਵਾ ਰਹੇ ਨੇ ਸਾਰਿਆਂ ਨੂੰ ਅੱਜ।
ਖਾਣੇ ਆ ਭਾਈ,
ਨਹੀਂ ਆ ਗਰਮ, ਮਜ਼ਾ ਹੀ ਭਾਜੀ ਗਰਮ ਖਾਣ ਦਾ ਆ।
ਆਈਸਕ੍ਰੀਮ ਠੰਡੀ, ਪਕੌੜੇ ਜਲੇਬੀ ਆ ਗਰਮ ਹੈ।
ਹਾਂ, ਜਲੇਬੀਆਂ ਗਰਮ ਨਾ ਤਾਜ਼ੀ, ਨਾ ਸ਼ੂਗਰ ਫ੍ਰੀ, ਨਾ ਸ਼ੂਗਰ ਫ੍ਰੀ ਆ।
ਪੰਡਾਲ ਸਾਹਿਬ, ਸਵੇਰ ਦਾ ਕੀ ਕੀ ਖਾਧਾ ਅੱਜ?
ਪਕੌੜੇ ਖਾਧੇ ਆ, ਦੋ ਰੋਟੀਆਂ ਉੱਥੇ ਲੰਗਰ ਚੱਲਦਾ ਉਹ ਆਲੂਆਂ ਨਾਲ ਖਾਧੀਆਂ ਤੇ ਚੌਲ ਖਾਧੇ ਆ।
ਸਵੇਰ ਦਾ ਕੀ ਕੀ? ਅੱਛਾ ਅੱਛਾ ਅੱਛਾ,
ਤੇ ਅਸੀਂ ਇੱਥੇ ਹਾਲੇ ਉੱਥੇ ਜਦੋਂ ਆਪਾਂ ਨਾ ਛਿੰਝ ਦੇ ਵਿੱਚ ਜਾਣਾ ਆ, ਉੱਥੇ ਛੋਟੀਆਂ ਛੋਟੀਆਂ ਚੱਲਣੀਆਂ ਸਮੋਸੀਆਂ ਤਾਂ ਠੰਡੇ ਹੋਣੇ ਆ, ਪੂਰਾ ਐਨ ਆਨੰਦ
ਅੱਛਾ, ਕੀ ਬਾਤ ਹੈ।
ਹਜੇ ਸ਼ਾਮ ਪਈ ਆ।
ਹੋਊਗਾ ਪੂਰਾ।
ਅੱਛਾ, ਮਤਲਬ ਹਜੇ ਸਾਰਾ ਕੁਝ ਪਤਾ ਵੀ ਉਹਦੇ ਕੀ ਕੀ ਚੱਲਦਾ।
ਅਸੀਂ ਨਾ ਥੋੜਾ ਜਿਹਾ ਗਟਰ ਵਾਂਗੂ ਨਾ ਥਾਂ ਰੱਖ, ਗਟਰ ਵਾਂਗੂ ਥੋੜਾ ਥਾਂ ਰੱਖਿਆ ਹੋਇਆ ਆ, ਠੀਕ ਨਹੀਂ?
ਪਟਕੇ ਵਾਲੇ ਵੀਰ ਸੁਣ ਲਓ ਇੱਕ ਵਾਰ, ਅਗਰ ਕਿਸੇ ਮੇਰੇ ਵੀਰ ਨੇ
ਹਾਂ,
ਚਲੋ ਜੀ, ਹੁਣ ਕਰਦੇ ਜਲੇਬੀਆਂ ਇੰਜੋਏ, ਤਾਂ ਉਸ ਤੋਂ ਬਾਅਦ ਬਾਕੀ ਗੱਲਬਾਤ ਕਰਦੇ ਆ।
ਕਿਸੇ ਆਪਣੇ ਭਰਾ ਦਾ,
ਆਰਾਮ
ਲਓ ਜੀ, ਜਲੇਬੀਆਂ ਹੋ ਗਿਆ ਖਤਮ।
ਇਹਨਾਂ ਨੂੰ ਪੁੱਛ ਲਓ ਜਿਹਦੇ
ਪੰਡਾਲ ਸਾਹਿਬ, ਕਿਵੇਂ ਰਹੀਆਂ ਜਲੇਬੀਆਂ?
ਬਸ ਠੀਕ ਆ।
ਐਂਡ
ਪੂਰੀਆਂ ਘੈਂਟ ਸੀ ਨਾ? ਸਾਈਜ਼ ਬੜਾ ਛੋਟਾ ਬਣਾ ਕੇ ਦਿੱਤਾ ਜੀ। ਤੇ ਬਾਈ ਹੁਣੀ ਆਏ ਨੇ ਬਹਿਰਾਮ ਤੋਂ। ਬਾਈ ਹਰੇਕ ਸਾਲ ਆਉਂਦੇ ਹੋ?
ਹਾਂਜੀ, ਹਰੇਕ ਸਾਲ ਨੂੰ।
ਕਿਆ ਬਾਤ ਹੈ ਭਾਜੀ। ਭਾਈ ਤੁਹਾਡੀ ਜਲੇਬੀ ਵਾਕਈ ਬਹੁਤ, ਜਿਹੜੀ ਛੋਟੀ ਜਲੇਬੀ ਬਣਾਈ ਬਹੁਤ ਵਧੀਆ ਸੀ। ਤੇ ਹੁਣ ਜਦੋਂ ਅਸੀਂ ਜਾਂਦੇ ਹੋਏ ਜਲੇਬੀਆਂ ਲੈ ਕੇ ਜਾਵਾਂਗੇ, ਫਿਰ ਤੁਹਾਡੇ ਕੋਲ ਲੈ ਕੇ ਜਾਂਦੇ ਜਾਂਦੇ ਹੋਏ ਨਹੀਂ।
ਭਾਜੀ ਮਾੜਾ ਹੱਥ ਤੋਂ ਹੈਗਾ ਪਾਣੀ ਚ।
ਹਾਂਜੀ ਹਾਂਜੀ।
ਇੱਕ ਇੱਕ ਗਲਾਸ ਦੇ ਦਿਓ ਸਾਰਿਆਂ ਨੂੰ।
ਤੇ ਲਓ ਜੀ, ਉਧਰ ਜਲੇਬੀਆਂ ਪਕੌੜੇ ਖਾ ਗਏ ਤੇ ਹੁਣ ਸਾਡੇ ਪੱਤਰਕਾਰ ਆ ਗਿਆ, ਕਹਿੰਦੇ ਹੁਣ ਕੁਛ ਪੀਣਾ ਤੇ ਪੀਣ ਵਾਸਤੇ ਆ ਗਿਆ ਸਰਦਾਰ ਜੀ ਦੇ ਕੋਲ। ਤੇ ਇੱਕ ਇੱਕ ਗਲਾਸ ਹੁਣ ਪੀ ਕੇ ਕਹਿੰਦੇ ਹੁਣ ਇੱਕ ਇੱਕ ਹੋਰ ਭਰਾਉਣਾ ਆ। ਲਾ ਭਰਾ ਭਾਈ, ਕਿਹੜਾ ਭਾਜੀ ਕਿਹੜਾ ਪੀਣਾ ਹੁਣ?
ਮਿਕਸ ਕਰ ਦਿਓ। ਇੱਕ ਮਸਾਲਾ ਡੋਸਾ ਤੇ ਕਿਹੜਾ ਆ
ਮਸਾਲਾ ਡੋਸਾ ਨਹੀਂ, ਮਸਾਲਾ
ਮਸਾਲਾ ਸੋਦਾ।
ਮਸਾਲਾ ਸੋਡਾ, ਸੋਡਾ ਨਹੀਂ ਸੋਡਾ।
ਹਾਂ, ਨਹੀਂ ਉਹ ਬੜੇ ਇੱਧਰ ਰੱਖਣਾ ਨਾ ਹੋਆ ਨਾਲ ਲੈ ਬਣਾਉਣੇ ਆ।
ਲਾਵਾ ਸ਼ੂਗਰ ਹਾਈ ਹੋ ਗਈ ਪ੍ਰਧਾਨ।
ਅੱਜ ਗੋਲੀ ਖਾਊਗਾ ਸ਼ੂਗਰ ਦੀ ਇਹ।
ਨਾ ਨਾਲ ਹੀ ਗੋਲੀ ਖਾ ਲਾ ਇੱਕ, ਨਾਲ ਹੀ ਗੋਲੀ।
ਬਹੁਤ ਵਧੀਆ ਟੇਸਟ ਆ। ਐਵੇਂ ਲੋਕ ਤਾਂ ਐਵੇਂ ਦੁਕਾਨਾਂ ਦੇ ਉੱਤੇ 20 20 50 50 ਰੁਪਏ ਖਰਚੀ ਜਾਂਦੇ ਆ, ਇੱਥੇ ਰੁਪਈਏ 10 ਖਰਚੋ ਤੇ ਜਿੱਦਾਂ ਮਰਜ਼ੀ ਮਜ਼ੇ ਨਾਲ ਪੀਓ।
ਆਹੋ, ਜਿਵੇਂ ਮਰਜ਼ੀ ਪੀਓ ਮਜ਼ੇ ਨਾਲ, ਕਈ ਵਾਰ 10 ਰੁਪਏ ਖਰਚਣ ਦੀ ਲੋੜ ਨਹੀਂ ਪੈਂਦੀ।
ਲਓ ਆਰਾਮ ਨਾਲ।
ਨਾਲੇ ਬਿਮਾਰੀ ਨਹੀਂ ਲੱਗਦੀ ਕੋਈ ਇਹਦੇ ਨਾਲ।
ਮੈਂ ਬਿਮਾਰੀ ਵੀ ਨਹੀਂ ਲੱਗਦੀ ਹੈਗੀ, ਸਾਡਾ ਪਰਹੇਜ਼ ਆ। ਜਿਹੜੇ ਅਸੀਂ ਜਲੇਬੀ ਵਾਲੇ ਪਕੌੜੇ ਖਾਦੇ ਉਹ ਗਟਰ 'ਚ, ਤੇ ਜਿਹੜਾ ਜੂਸ ਪੀਣਾ ਉਹ ਬਾਥਰੂਮ।
ਆਹੋ ਬਾਈ, ਕਿੰਨੇ ਦਾ ਗਲਾਸ ਹੈ ਕਿ ਇਹ? ਕਹਿੰਦਾ 20 ਰੁਪਏ ਛੱਡ ਕੇ ਤੇ ਕਹਿੰਦਾ ਤੁਸੀਂ ਇਹ ਤੋਂ ਗਲਾਸ ਪੀਣਾ, ਭਾਈ ਵੀ ਕਹਿੰਦਾ 20 ਰੁਪਏ ਦਾ ਗਲਾਸ ਹੈ ਇੱਥੇ।
ਕੋਈ ਨਹੀਂ ਦੇ ਗਿਆ 20 ਦਾ ਨਹੀਂ,
ਹਾਂਜੀ ਪ੍ਰਧਾਨ ਜੀ,
ਨਹੀਂ, ਅਸੀਂ ਤਾਂ ਦਸਾਂ ਦਸਾਂ ਦਾ ਛੱਡ ਕੇ ਆਏ ਆ, 10 10 ਦਾ ਲਿਆਂਦਾ ਸੀ।
ਕੋਈ 20 ਦੇ ਦਿਆਂਗੇ। ਨਹੀਂ ਕੋਈ ਨਹੀਂ
ਤੁਹਾਨੂੰ ਭਾਜੀ ਦੱਸਣਾ ਚਾਹੀਦਾ ਵੀ 10 ਵਾਲਾ ਛੋਟਾ ਗਲਾਸ ਆ।
ਨਹੀਂ ਗਲਾਸ। ਚਲੋ ਨੈਕਸਟ ਟਾਈਮ ਇਸ ਕਰਕੇ ਅਸੀਂ 10 ਰੁਪਏ ਦਾ ਕਹਿੰਦਾ ਸੀਗਾ, ਜੇ ਛੋਟਾ ਹੈ ਥੋੜਾ ਵੱਡਾ ਆ ਤੇ 20 ਵਾਲਾ ਹੀ ਆ।
ਤੁਹਾਨੂੰ ਭਾਜੀ, ਤੁਸੀਂ ਇਹਨੂੰ ਬਾਪ ਬੰਦੇ ਨੂੰ ਜਾਣਦੇ ਹੋ?
ਪ੍ਰਧਾਨ ਜੀ ਕਿੱਦਾਂ ਆ ਜਾਓ?
ਤੁਸੀਂ ਕਿਹੜਾ ਏਰੀਆ ਤੁਹਾਡਾ? ਤੇ ਆਹ ਬੰਦੇ ਨੂੰ ਜਾਣਦੇ ਹੋ? ਇਹਨਾਂ ਜਾਣਦੇ ਹੋ? ਭਾਜੀ, ਇਹ ਸਾਡੇ ਸੀਨੀਅਰ ਪੱਤਰਕਾਰ ਨੇ ਭਾਜੀ, ਇਸ ਕਰਕੇ ਵੀ ਤੁਹਾਡਾ ਤੁਸੀਂ ਕੰਮ ਹੈ ਤੁਹਾਡਾ ਬਹੁਤ ਵਧੀਆ, ਪੰਜਾਬੀ ਭਰਾ ਕੰਮ ਕਰ ਰਿਹਾ, ਸਭ ਤੋਂ ਵੱਡੀ ਗੱਲ ਭਾਜੀ ਇਹ ਆ।
ਨਹੀਂ, ਇਹ ਬ੍ਰੇਕਿੰਗ ਨਿਊਜ਼ ਤੇ ਤਿਆਰ ਆ।
ਸਿੱਧੀ ਗੱਲ ਜਿਹੜਾ ਸਹੀ ਗੱਲ ਆ, ਸਾਡੇ ਇੱਧਰ ਬਹੁਤ ਲੋਕ ਨੇ ਬ੍ਰੇਕਿੰਗ ਲਾਉਣ ਲਈ।
ਨਹੀਂ, ਫੇਰ ਬ੍ਰੇਕਿੰਗ ਨਿਊਜ਼ ਤੇ ਮਿੰਟ ਲਾਈਦੀ ਆ।
ਨਹੀਂ, ਕਿੰਨੇ ਬਣ ਗਏ ਆਪਣੇ?
ਕਿਹੜਾ ਡੋਸਾ ਲਾਤਾ ਵਿੱਚ ਹੀ ਤੇ ਮੈਂ ਦੇ ਰਿਹਾ ਸਭ ਉਹ ਮੈਂ ਦਿੰਦਾ ਭਾਜੀ, ਮੈਂ ਦੇ ਰਿਹਾ, ਮੈਂ ਦੇ ਉਹ ਨਹੀਂ ਨਹੀਂ ਨਹੀਂ, ਵੈਸੇ ਤੁਸੀਂ ਦੇਣੇ ਦੇ ਦੇ, ਕੋਈ ਗੱਲ ਨਹੀਂ।
ਮੈਂ ਦੇ ਕੋਈ ਨਹੀਂ, ਮੈਂ ਦੇ ਨਹੀਂ, ਉਹ ਦੇ ਦੇ। ਚੱਲ ਹੁਣ ਤੂੰ ਕਹਿੰਦਾ ਸੇਵਾ ਮੇਰੀ ਆ। ਅੱਛਾ ਜੀ,
ਤੇ ਚਲੋ ਜੀ, ਫਿਰ ਭਾਈ ਨੂੰ ਆਪਾਂ ਦਈਏ ਪੈਸੇ। ਭਾਈ ਕਿੰਨੇ ਬਣੇ? 100 ਰੁਪਇਆ ਬਣਿਆ, ਭਾਈ ਨੂੰ 100 ਰੁਪਇਆ ਦਈਏ ਤੇ ਉਸ ਤੋਂ ਬਾਅਦ ਅੱਗੇ ਚੱਲਦੇ ਆ ਜੀ। Thank you so much ਭਾਜੀ। ਇੱਧਰ ਮਿਲ ਗਿਆ ਬਾਈ ਨੂੰ ਫੈਨ, ਬੜਾ ਤਕੜਾ ਫੈਨ ਸੀ ਬਾਈ ਦਾ।
ਇਹ ਸਾਡੇ ਭਰਾ ਆ, ਬਣਾ ਵੀਡੀਓ ਜਿੱਦਾਂ ਮਰਜੀ, ਛਿੰਝ ਦਾ ਆਨੰਦ ਲੈਣ ਆਏ ਆ ਸਾਡੇ ਭਰਾ, ਇੰਜੋਏ ਕਰ ਰਹੇ ਆ।
ਓਏ ਆ ਟੋਨ ਚੇਂਜ ਕਰ ਲਾ।
ਦੱਸਿਆ
ਪਰਚੀਆਂ।
ਆਹ।
ਲਓ ਜੀ, ਇੱਧਰ ਆ ਗਈਆਂ ਦੁਕਾਨਾਂ, ਇੱਧਰ ਲੱਗੇ ਹੋਏ ਨੇ ਲੰਗਰ।
ਉਹ 50 ਹੈ ਨਹੀਂ ਗੇ।
ਤੇ ਇੱਧਰ ਪ੍ਰਧਾਨ ਜੀ ਹੁਣਾਂ ਦੇ ਕੋਲੋਂ ਫੈਨ ਉਹਨਾਂ ਨੇ ਮੰਗਣ ਡਏ ਆ 50 ਰੁਪਈਏ, ਤੇ ਉਹ ਕਹਿੰਦੇ ਵੀ ਮੈਂ ਪੰਡਾਲ ਜੀ ਤੁਹਾਡੇ ਨਾਲ ਫੋਟੋ ਕਰਾਉਣੀ ਆ ਤਾਂ ਤੁਸੀਂ ਮੈਨੂੰ ਪੈਸੇ ਦੇਣੇ ਆ। ਦਿਓ ਪੰਡਾਲ ਜੀ ਪੈਸੇ ਹੁਣ।
ਸ਼ਰਾਬ ਦੀ ਨਹੀਂ ਦੇ ਸਕਦਾ, ਉਦਾਂ ਮੈਂ ਦੇ ਸਕਦਾ।
ਮੱਥਾ ਤੇ।
ਚਲੋ ਤੂੰ ਉਦਾਂ ਦੇ ਦੇ, ਨਾ ਸ਼ਰਾਬ ਪੀਊ, ਸਾਹਮਣੇ ਨਾ ਪੀਊਗਾ।
ਠੀਕ ਦੇ ਇਹਨੂੰ ਮੈਂ ਕਿਹਾ ਵੀ ਤਾਂ ਬੱਚੇ ਆ ਜੇ ਮੈਂ ਟੁੱਟੇ ਦੇ ਇਹਨਾਂ ਤੈਨੂੰ ਟੁੱਟੇ ਆ।
ਤੇ ਤਗੜੇ ਫੈਨ ਪੰਡਾਲ ਸਾਹਿਬ ਇੱਥੇ ਹੁੰਦੇ ਭਾਜੀ।